ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ। ਜੋ ਵੀ ਜਾਣਕਾਰੀ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਦਿੰਦੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹੁੰਦੇ। ਸਾਧ ਸੰਗਤ ਜੀ, ਇਹ ਮਹਾਂਪੁਰਖਾਂ ਪਾਸੋਂ, ਸੰਤ ਮਹਾਂਪੁਰਖਾਂ ਪਾਸੋਂ ਸਾਨੂੰ ਜਾਣਕਾਰੀ ਮਿਲੀ ਹੁੰਦੀ ਹੈ। ਅਸੀਂ ਉਹੀ ਜਾਣਕਾਰੀ ਸੰਗਤ ਜੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਾਧ ਸੰਗਤ ਜੀ, ਇਹ ਗੁਰੂ ਸਾਹਿਬਾਂ ਦੀ ਵੱਧ ਸਾਧ ਸੰਗਤ ਜੀ, ਤਾਂ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਬੰਦਗੀ ਵਾਲੇ ਮਹਾਂਪੁਰਖ ਰੱਬ ਦੇ ਪਿਆਰੇ ਹੁੰਦੇ ਹਨ। ਉਹ ਹਰ ਰੋਜ਼ ਹੀ ਪ੍ਰਭੂ ਪ੍ਰੇਮ ਦੀ ਕੋਈ ਨਾ ਕੋਈ ਨਵੀਂ ਗੱਲ ਜ਼ਰੂਰ ਸੰਗਤ ਜੀ ਉਹ ਦੱਸਦੇ ਹਨ, ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰੇ ਨਿਤ ਨਵਾਂ ਹੀ ਹੁੰਦਾ ਹੈ। ਉਹ ਆਪ ਤਾਂ ਪ੍ਰਭੂ ਪ੍ਰੇਮ ਵਿੱਚ ਰੰਗੇ ਹੀ ਹੁੰਦੇ ਹਨ ਤੇ ਸੰਗਤ ਜੀ ਉਹ ਹੋਰਾਂ ਨੂੰ ਵੀ ਰੰਗਣ ਦੇ ਲਈ ਕਈ ਤਰ੍ਹਾਂ ਦੀਆਂ ਯੁਕਤੀਆਂ ਸਾਨੂੰ ਦੱਸਦੇ ਹਨ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਖਾਸ ਹੈ ਜੋ ਆਪਣੇ ਆਪ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਧੀਆਂ ਪੁੱਤਰ ਸਮਝਦੇ ਹਨ, ਜਿਹੜੇ ਆਪਣੇ ਦਿਲ ਦੇ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ ਤੇ ਸੋਚਦੇ ਹਨ ਕਿ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਕਰਵਾ ਦਿੱਤਾ, ਪਰ ਫਿਰ ਵੀ ਉਹਨਾਂ ਨੇ ਅੰਮ੍ਰਿਤ ਵੇਲਾ ਖੁੰਝਣ ਨਹੀਂ ਦਿੱਤਾ ਅਤੇ ਮੈਂ ਅੱਜ ਵੀ ਇੱਕ ਆਮ ਜ਼ਿੰਦਗੀ ਜੀ ਰਹੀ ਹਾਂ। ਜਿਨ੍ਹਾਂ ਦੇ ਮਨ ਦੇ ਅੰਦਰ ਇਹ ਖਾਸ ਇੱਛਾ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ ਅਤੇ ਨਿਤਨੇਮ ਕਰਾਂ, ਉਹ ਮਹਾਂਪੁਰਖਾਂ ਦੀਆਂ ਦੱਸੀਆਂ ਇਹਨਾਂ ਸੱਤ ਯੁਕਤੀਆਂ ਦੀ ਮਦਦ ਦੇ ਨਾਲ ਆਪਣੀ ਇਸ ਇੱਛਾ ਨੂੰ ਪੂਰਾ ਕਰ ਸਕਦੇ ਹਨ। ਸਾਧ ਸੰਗਤ ਜੀ, ਜੇਕਰ ਇੱਕ ਅੰਮ੍ਰਿਤ ਵੇਲਾ ਸੰਭਾਲਿਆ ਜਾਵੇ, ਫਿਰ ਗੁਰੂ ਨੂੰ ਅਸੀਂ ਕੀ ਪਿਆਰ ਕਰਨਾ ਹੈ। ਗੁਰੂ ਇੰਨਾ ਦਿਆਲੂ ਕਿਰਪਾਲੂ ਹੈ, ਫਿਰ ਗੁਰੂ ਸਾਨੂੰ ਪਿਆਰ ਕਰੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਪਰ ਸ਼ਰਤ ਸਿਰਫ ਇਹ ਹੈ ਕਿ ਅੰਮ੍ਰਿਤ ਵੇਲੇ ਗੱਲਾਂ ਨਾ ਹੋਣ, ਸਿਰਫ ਨਾਮ ਦੇ ਨਾਲ ਗੁਰਬਾਣੀ ਦੇ ਰਾਹੀਂ ਉਸ ਪ੍ਰਭੂ ਦੀ ਵਡਿਆਈ ਹੀ ਕਰਨੀ ਹੈ। ਬਾਬਾ ਜੀ ਦੀ ਜ਼ੁਬਾਨ ਦੇ ਵਿੱਚ ਅਕਸਰ ਹੀ ਇਹ ਬਚਨ ਹੋਇਆ ਕਰਦੇ ਸਨ ਕਿ ਜੇਕਰ ਕੋਈ ਰਾਤ ਨੂੰ ਉੱਠ ਕੇ ਇਸ਼ਨਾਨ ਕਰੇ ਅਤੇ 7 ਵਜੇ ਤੱਕ ਚੌਂਕੜਾ ਮਾਰ ਕੇ ਬੈਠ ਕੇ ਨਿਤਨੇਮ ਕਰੇ ਤਾਂ ਉਸ ਨੂੰ 1.25 ਮਣ ਸੋਨਾ ਦਾਨ ਕਰਨ ਦਾ ਦਰਗਾਹ ਦੇ ਵਿੱਚੋਂ ਫਲ ਮਿਲਦਾ ਹੈ। ਜੇਕਰ ਕੋਈ 1:15 ਤੋਂ 7 ਵਜੇ ਤੱਕ ਬੈਠ ਕੇ ਨਿਤਨੇਮ ਕਰੇ ਤਾਂ ਫਿਰ ਉਸ ਨੂੰ 1.25 ਮਣ ਚਾਂਦੀ ਦਾਨ ਕਰਨ ਦਾ ਫਲ ਮਿਲਦਾ ਹੈ। ਜੇਕਰ ਕੋਈ 2:15 ਤੋਂ 7 ਵਜੇ ਤੱਕ ਬੈਠ ਕੇ ਨਿਤਨੇਮ ਕਰੇ ਤਾਂ ਫਿਰ ਉਸ ਨੂੰ 1.25 ਮਣ ਤਾਂਬਾ ਦਾਨ ਕਰਨ ਦਾ ਫਲ ਮਿਲਦਾ ਹੈ। ਕੋਈ 3:15 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰੇ ਤਾਂ ਉਸ ਨੂੰ 1.25 ਮਣ ਦੁੱਧ ਦਾਨ ਕਰਨ ਦਾ ਫਲ ਮਿਲਦਾ ਹੈ। ਜੇ ਕੋਈ 5:15 4 ਵਜੇ ਤੋਂ 7 ਵਜੇ ਤੱਕ ਨਿਤਨੇਮ ਕਰੇ, ਉਸ ਨੂੰ ਫਿਰ 1.25 ਮਣ ਅੰਨ ਦਾਨ ਕਰਨ ਦਾ ਫਲ ਮਿਲਦਾ ਹੈ। ਜਦੋਂ ਕੋਈ 5:15 ਤੋਂ 7 ਵਜੇ ਤੱਕ ਨਿਤਨੇਮ ਕਰਦਾ ਹੈ ਤਾਂ ਫਿਰ ਉਸ ਨੂੰ 1.25 ਮਣ ਪਾਣੀ ਦਾਨ ਕਰਨ ਦਾ ਫਲ ਮਿਲਦਾ ਹੈ। ਪਰ ਜੇ ਕੋਈ 6:15 ਵਜੇ ਤੋਂ 7 ਵਜੇ ਤੱਕ ਨਾਮ ਜਪੇ ਤਾਂ ਫਿਰ ਉਸ ਨੂੰ 1.25 ਮਣ ਝਿੜਕਾਂ ਦਾਨ ਕਰਨ ਦਾ ਫਲ ਮਿਲਦਾ ਹੈ, ਭਾਵ ਕਿ ਦਰਗਾਹ ਦੇ ਵਿੱਚ ਉਸ ਨੂੰ ਝਿੜਕਾਂ ਹੀ ਮਿਲਦੀਆਂ ਹਨ। ਬਾਬਾ ਨੰਦ ਸਿੰਘ ਜੀ ਨੇ ਸਾਰਾ ਜੀਵਨ 1:15 ਵਜੇ ਤੋਂ 7 ਵਜੇ ਤੱਕ ਨਾਮ ਜਪਿਆ ਤੇ ਇਸ ਵਿੱਚ ਤਾਂ ਫਿਰ ਸੋਨਾ, ਚਾਂਦੀ, ਤਾਂਬਾ, ਦੁੱਧ, ਅੰਨ, ਪਾਣੀ ਦਾਨ ਕਰਨ ਦਾ ਸਾਰਿਆਂ ਦਾ ਹੀ ਫਲ ਆ ਗਿਆ।
ਤਾਂ ਹੀ ਫਿਰ ਬਾਬਾ ਜੀ ਨੂੰ ਜਪਦਿਆਂ ਨੂੰ ਨਿਰੰਕਾਰ ਨੇ ਸਭ ਕੁਛ ਹੀ ਬੈਠਿਆਂ ਨੂੰ ਭੇਜਿਆ ਹੈ। ਸਾਧ ਸੰਗਤ ਜੀ, ਬਾਬਾ ਜੀ ਨੇ ਕਦੇ ਕਿਸੇ ਅੱਗੇ ਸਵਾਲ ਨਹੀਂ ਸੀ ਪਾਇਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ, ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ। ਜਿਸ ਦੇ ਹਿਰਦੇ ਦੇ ਵਿੱਚ ਚਾਅ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ, ਮਹਾਂਪੁਰਖ ਉਹਨਾਂ ਲਈ ਪਹਿਲੀ ਜੁਗਤੀ ਹੀ ਦੱਸਿਆ ਕਰਦੇ ਸਨ ਕਿ ਰਾਤ ਨੂੰ ਸੌਣ ਵੇਲੇ ਜਿਤਨੀ ਭੁੱਖ ਹੋਵੇ ਉਸ ਨਾਲੋਂ ਅੱਧਾ ਕੁ ਪ੍ਰਸ਼ਾਦਾ ਘੱਟ ਛਕਣਾ ਹੈ। ਰੱਜ ਕੇ ਭੋਜਨ ਛਕਣ ਦੇ ਨਾਲ ਸਰੀਰ ਵਿੱਚ ਗੈਸ ਪੈਦਾ ਹੁੰਦੀ ਹੈ ਜੋ ਕਿ ਸਰੀਰ ਨੂੰ ਚੜ੍ਹਦੀ ਹੈ, ਜਿਸ ਨਾਲ ਜ਼ਿਆਦਾ ਨੀਂਦ ਆਉਂਦੀ ਹੈ ਤੇ ਥੋੜ੍ਹਾ ਜਿਹਾ ਪ੍ਰਸ਼ਾਦਾ ਘੱਟ ਛਕਣ ਦੇ ਨਾਲ ਅੰਮ੍ਰਿਤ ਵੇਲੇ ਜਾਗ ਆਸਾਨੀ ਨਾਲ ਆ ਜਾਂਦੀ ਹੈ। ਅੰਮ੍ਰਿਤ ਵੇਲਾ ਸੰਭਾਲਣ ਦੇ ਲਈ ਦੂਜੀ ਜੁਗਤੀ ਇਹ ਹੈ ਕਿ ਸਮੇਂ ਸਿਰ ਆਰਾਮ ਵਿੱਚ ਹੋਣਾ ਜ਼ਰੂਰੀ ਹੈ। ਜੇਕਰ ਅਸੀਂ ਰਾਤ ਦੇ 1 ਤੋਂ 2 ਵਜੇ ਸੋਵਾਂਗੇ ਤਾਂ ਸਵੇਰੇ ਉੱਠਣ ਵਿੱਚ ਮੁਸ਼ਕਲ ਹੋਵੇਗੀ। ਇੱਕ ਵਾਰ ਗਿਆਨੀ ਪਿੰਦਰਪਾਲ ਜੀ ਨੂੰ ਕਿਸੇ ਨੇ ਪੁੱਛਿਆ ਕਿ ਅੰਮ੍ਰਿਤ ਵੇਲਾ ਕਿਸ ਤਰ੍ਹਾਂ ਸੰਭਾਲੀਏ, ਤਾਂ ਉਹ ਕਹਿਣ ਲੱਗੇ ਕਿ ਪਹਿਲਾਂ ਸੌਣ ਦਾ ਵੇਲਾ ਸੰਭਾਲ ਲਓ, ਅੰਮ੍ਰਿਤ ਵੇਲਾ ਆਪੇ ਹੀ ਸੰਭਾਲਿਆ ਜਾਵੇਗਾ। ਜੇਕਰ ਅਸੀਂ ਰਾਤ ਨੂੰ 2-2 ਵਜੇ ਤੱਕ ਜਾਗਾਂਗੇ ਤਾਂ ਅੰਮ੍ਰਿਤ ਵੇਲਾ ਨਹੀਂ ਸੰਭਾਲ ਸਕਾਂਗੇ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਇੱਕ ਦਿਨ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਜੇ ਖੁੰਝ ਗਿਆ ਤਾਂ ਕਈ ਵਾਰ 7-7 ਦਿਨ ਉਹ ਸਮਾਂ ਫਿਰ ਕਾਬੂ ਨਹੀਂ ਆਉਂਦਾ, ਹੱਥ ਨਹੀਂ ਆਉਂਦਾ। ਇਸ ਲਈ ਸਮੇਂ ਸਿਰ ਆਰਾਮ ਵਿੱਚ ਹੋਣਾ ਜ਼ਰੂਰੀ ਹੈ। ਅੰਮ੍ਰਿਤ ਵੇਲਾ ਉੱਠਣ ਦੇ ਲਈ ਤੀਜੀ ਜੁਗਤੀ ਮਹਾਂਪੁਰਖ ਇਹ ਦੱਸਦੇ ਹਨ ਕਿ ਅਲਾਰਮ ਦੀ ਹੈਲਪ ਲੈ ਸਕਦੇ ਹੋ। ਇੱਕ ਅਲਾਰਮ ਲਗਾ ਲਓ, ਜੇ ਲੋੜ ਹੈ ਤਾਂ 2 ਲਗਾ ਲਓ, ਇੱਦਾਂ ਸਹਾਰਾ ਵੀ ਲੈ ਸਕਦੇ ਹਾਂ। ਚੌਥੀ ਜੁਗਤੀ ਇਹ ਹੈ ਕਿ ਜਿੱਥੇ ਤੁਸੀਂ ਸੌਂ ਰਹੇ ਹੋ ਕੋਲ ਛੋਟੇ ਜਿਹੇ ਟੇਬਲ ਦੇ ਉੱਪਰ ਇੱਕ ਪਾਣੀ ਦਾ ਜੱਗ ਅਤੇ ਛੋਟਾ ਜਿਹਾ ਤੌਲੀਆ ਰੱਖ ਲਓ। ਜਦੋਂ 5 ਵਜੇ ਉੱਠਦੇ ਹਾਂ ਤਾਂ ਨੀਂਦ ਦਾ ਪੂਰਾ ਜ਼ੋਰ ਪਿਆ ਹੁੰਦਾ ਹੈ। ਉਸ ਸਮੇਂ ਮਹਾਂਪੁਰਖ ਜੀ ਦੱਸਦੇ ਹਨ ਕਿ ਉੱਠੋ, ਚੌਂਕੜਾ ਮਾਰ ਕੇ ਬੈਠ ਜਾਓ ਅਤੇ ਤੌਲੀਆ ਲੈ ਕੇ ਮੂੰਹ ਧੋ ਕੇ ਫੇਰ ਲਵੋ, ਇਹ ਵੀ ਸਹਾਈ ਹੋਵੇਗਾ। ਅਗਲੀ ਜੁਗਤੀ ਮਹਾਂਪੁਰਖ ਜੀ ਦੱਸਦੇ ਹਨ ਕਿ ਜਿਸ ਦਾ ਵੀ ਮਨ ਕਰਦਾ ਹੈ ਅੰਮ੍ਰਿਤ ਵੇਲਾ ਸੰਭਾਲਣ ਦਾ, ਉਹ 1 ਜਾਂ 2 Japji Sahib ਦੇ ਪਾਠ ਵਧਾ ਦਿਓ। ਜੋ ਤੁਹਾਡਾ ਨਿਤਨੇਮ ਹੈ ਉਸ ਤੋਂ ਇਲਾਵਾ 2 ਜਾਂ 4 ਜਾਂ 5 ਪਾਠ ਅਲੱਗ ਕਰੋ ਅਤੇ ਅਰਦਾਸ ਕਰੋ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਮੇਰੇ ਤੋਂ ਅੰਮ੍ਰਿਤ ਵੇਲਾ ਸੰਭਾਲ ਨਹੀਂ ਹੁੰਦਾ, ਆਪ ਜੀ ਨੇ ਕਿਰਪਾ ਕਰਕੇ ਇਹ ਪਾਠ ਦੀ ਸੇਵਾ ਲਈ ਹੈ, ਤੁਸੀਂ ਕਿਰਪਾ ਕਰਕੇ ਕੋਈ ਵਿੱਧ ਬਣਾ ਦਿਓ ਅਤੇ ਅੰਮ੍ਰਿਤ ਵੇਲਾ ਬਖਸ਼ ਦਿਓ। ਅਗਲੀ ਜੁਗਤੀ ਰੱਬ ਦੇ ਪਿਆਰੇ ਅੰਮ੍ਰਿਤ ਵੇਲਾ ਸੰਭਾਲਣ ਦੀ ਇਹ ਦੱਸਦੇ ਹਨ ਕਿ ਜਦੋਂ ਅੰਮ੍ਰਿਤ ਵੇਲੇ 5 ਵਜੇ ਨੀਂਦ ਦਾ ਪੂਰਾ ਜ਼ੋਰ ਪਿਆ ਹੋਵੇ ਤਾਂ ਤੁਸੀਂ ਮਨ ਨੂੰ ਇੱਕ ਗੱਲ ਕਿਹਾ ਕਰੋ ਕਿ ਮਨ, ਇੱਕ ਵਾਰ ਉੱਠ ਕੇ ਇਸ਼ਨਾਨ ਕਰਕੇ ਜੁੜ ਜਾ, ਫਿਰ ਤੈਨੂੰ ਦੁਬਾਰਾ ਸੁਆ ਦਿਆਂਗੇ। ਸੱਤਵੀਂ ਜੁਗਤੀ ਮਹਾਂਪੁਰਖ ਜੀ ਦੱਸਦੇ ਹਨ ਕਿ ਜਦੋਂ ਅੰਮ੍ਰਿਤ ਵੇਲੇ ਉੱਠਣ ਦਾ ਦਿਲ ਕਰੇ ਉਸ ਸਮੇਂ ਆਪਣੇ ਮਨ ਨੂੰ ਕਿਹਾ ਕਰੋ ਕਿ ਮਨਾ, ਕਿਤੇ ਅੱਜ ਦਾ ਦਿਨ ਤੇਰਾ ਅਖੀਰਲਾ ਦਿਨ ਨਾ ਹੋਵੇ। ਰੱਬ ਨਾ ਕਰੇ ਕਿ ਜੇ ਇਹ ਜ਼ਿੰਦਗੀ ਦਾ ਅਖੀਰਲਾ ਦਿਨ ਹੋਇਆ ਤਾਂ ਉੱਥੇ ਕਚਹਿਰੀ ਵਿੱਚ ਪੇਸ਼ ਜਦੋਂ ਕਰਨਾ ਹੈ ਤਾਂ ਉਹਨਾਂ ਨੇ ਦੇਖਣਾ ਹੈ ਕਿ ਕਿੰਨੇ ਵਜੇ ਉੱਠੇ, ਨਿਤਨੇਮ ਕੀਤਾ ਕਿ ਨਹੀਂ ਕੀਤਾ, ਫਿਰ ਉੱਥੇ ਕੀ ਮੂੰਹ ਦਿਖਾਵਾਂਗੇ। ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਬਚਨ ਕਰਦੇ ਹਨ ਕਿ ਨਾਗ ਰੂਪ ਕਾਲ ਨੇ ਪਤਾ ਨਹੀਂ ਕਿਹੜੇ ਸਮੇਂ ਆ ਕੇ ਤੈਨੂੰ ਡੰਗ ਮਾਰ ਦੇਣਾ ਹੈ। ਇਸ ਲਈ ਸਾਨੂੰ ਆਪਣਾ ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਹੈ। ਤੇ ਸਾਧ ਸੰਗਤ ਜੀ, ਆਓ ਆਪਾਂ ਵੀ ਅੱਜ ਤੋਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰੀਏ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਬੇਨਤੀ ਕਰੀਏ ਕਿ ਹੇ ਪਰਮਾਤਮਾ, ਸਾਡਾ ਅੰਮ੍ਰਿਤ ਵੇਲਾ ਸਾਡੇ ਤੋਂ ਸੰਭਾਲਿਆ ਜਾਵੇ, ਅੰਮ੍ਰਿਤ ਵੇਲੇ ਸਾਨੂੰ ਜਾਗ ਆ ਜਾਵੇ। ਤਾਂ ਸੰਗਤ ਜੀ, ਇਸ ਤਰ੍ਹਾਂ ਜੇਕਰ ਅਸੀਂ ਅਰਦਾਸ ਬੇਨਤੀ ਕਰਾਂਗੇ ਤਾਂ ਸਾਡੀ ਜਾਗ ਅੰਮ੍ਰਿਤ ਵੇਲੇ ਜ਼ਰੂਰ ਖੁੱਲ੍ਹ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।